ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਗੁਰਫਤਿਹਵੀਰ ਬਲੌਗ ਚੈਨਲ ਤੇ। ਤੇ ਉਮੀਦ ਆ ਕਿ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਵੀ ਵਧੀਆ ਠੀਕ ਠਾਕ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਆਂ ਜੀ ਛੋਟੇ ਬੱਚੇ ਦੇ ਬੂਟ ਬਣਾਉਣੇ। ਤੇ ਜਿਵੇਂ ਕਿ ਆਪਣੇ ਘਰੇ ਵਾਧੂ ਆ ਪਏ ਹੁੰਦੇ ਆ ਰੁਮਾਲ, ਤੇ ਸੂਟਾਂ ਨਾਲ ਦੇ ਆਪਾਂ ਲੈ ਲੈਂਦੇ ਆ, ਵਾਧੂ ਇਹ ਪਏ ਰਹਿੰਦੇ ਹੈਗੇ ਫਿਰ। ਤੇ ਇਹਨਾਂ ਤੋਂ ਆਪਾਂ ਬਹੁਤ ਹੀ ਵਧੀਆ ਤਰੀਕੇ ਨਾਲ ਬੱਚਿਆਂ ਦੇ ਗਰਮ ਬੂਟ ਤਿਆਰ ਕਰ ਸਕਦੇ ਹਾਂ ਛੋਟੇ ਬੱਚਿਆਂ। ਦੇਖ ਲੈਣਾ ਜੀ ਤੇ ਵੀਡੀਓ ਨੂੰ ਫੁੱਲ ਵਾਚ ਕਰਨਾ, ਤੇ ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਹੁਣ ਆਪਾਂ ਵੀਡੀਓ ਸ਼ੁਰੂ ਕਰਨ ਲੱਗੇ ਹਾਂ ਜੀ। ਤੇ ਇੱਕ ਇਦਾਂ ਦਾ ਰੁਮਾਲ ਲੈ ਲੈਣਾ ਆਪਾਂ ਨੇ, ਤੇ ਇਹਨੂੰ ਆਪਾਂ ਡਬਲ ਫੋਲਡ ਕਰ ਲੈਣਾ ਜੀ। ਸਿੱਧੀ ਸਾਈਡ ਅੰਦਰ ਕਰ ਲੈਣੀ ਆ, ਸਾਈਡ ਆਪਾਂ ਨੇ ਅੰਦਰ ਕਰ ਲਈ ਜੀ। ਇਹ ਦੇਖੋ, ਇਹ ਵਾਲਾ ਐਵੇਂ ਫੋਲਡ ਕਰ ਲਿਆ ਤੇ ਇੱਥੇ ਆਪਾਂ ਨਿਸ਼ਾਨੀਆਂ ਲਾ ਲੈਣੀਆਂ ਜੀ। ਇਹਨੂੰ ਕੱਟ ਲੈਣਾ ਆਪਾਂ ਅੱਧ ਚੋਂ, ਇਹਦੇ ਫੋਲਡ ਕਰਕੇ ਇਸ ਤਰੀਕੇ ਨਾਲ ਕੱਟ ਲੈਣਾ ਆਪਾਂ ਨੇ। ਵਿਚਾਲੋਂ ਆਪਾਂ ਕੱਟ ਲਿਆ ਇਹਨੂੰ। ਤੇ ਹੁਣ ਆਪਾਂ ਇੱਕ ਸਾਈਡ ਇਹਦੀ ਸਾਈਡ ਤੇ ਰੱਖ ਦੇਣੀ ਹੈ ਤੇ ਸਿੱਧੀ ਸਾਈਡ ਅੰਦਰ ਕਰ ਲਈ ਤੇ ਇਸ ਤਰੀਕੇ ਨਾਲ ਫੋਲਡ ਕਰ ਲਿਆ ਆਪਾਂ ਨੇ। ਤੇ ਹੁਣ ਆਪਾਂ ਜੀ ਇੱਥੋਂ ਲੈ ਲੈਣਾ ਚਾਰ ਇੰਚ ਉੱਪਰੋਂ, ਜਿੱਧਰ ਆ ਬੰਦ ਕਰਨੀ ਹੈਗੀ ਫੋਲਡ ਹੋਈ ਵੀ, ਇਧਰੋਂ ਲੈ ਲੈਣਾ ਆਪਾਂ ਨੇ ਚਾਰ ਇੰਚ। ਚਾਰ ਇੰਚ ਤੇ ਤੁਸੀਂ ਨਿਸ਼ਾਨੀ ਲਾ ਲੈਣੀ। ਤੇ ਇਧਰੋਂ ਲੈ ਲੈਣਾ ਜੀ ਸਾਢੇ ਤਿੰਨ ਇੰਚ। ਇਸ ਤਰੀਕੇ ਨਾਲ ਨਿਸ਼ਾਨੀ ਲਾ ਲੈਣੀ ਤੁਸੀਂ ਨੇ। ਤੇ ਇੱਥੋਂ ਆਪਾਂ ਥੋੜੀ ਜਿਹੀ ਗਲਾਈ ਪਾ ਦਾਂਗੇ ਜੀ, ਔਰ ਇਧਰੋਂ ਵੀ ਆਪਾਂ ਥੋੜੀ ਜਿਹੀ ਗਲਾਈ ਪਾ ਲੈਣੀ ਹੈਗੀ। ਥੋੜੀ ਥੋੜੀ ਗਲਾਈ ਪਾਉਣੀ ਆਪਾਂ ਨੇ ਬਿਲਕੁਲ ਹੀ ਇਸ ਤਰੀਕੇ ਨਾਲ। ਤੇ ਇਧਰੋਂ ਵੀ ਪਾ ਲੈਣੀ ਹੈ ਜੀ ਗਲਾਈ ਆਪਾਂ ਥੋੜੀ ਜਿਹੀ। ਤਿੰਨੇ ਪਾਸੇ ਤੋਂ ਵਧੀਆ ਆਪਾਂ ਨੇ ਗਲਾਈ ਪਾ ਲੈਣੀ ਹੈਗੀ। ਤੇ ਇਹਨਾਂ ਨੂੰ ਆਪਾਂ ਕੱਟ ਲੈਣਾ ਜੀ ਇੱਥੋਂ। ਗਲਾਈ ਤੇ ਕੱਟਣਾ ਜਿਹੜਾ ਆਪਾਂ ਗਲਾਈ ਪਾਈ ਸੀ ਉੱਪਰ ਵੀ। ਤੇ ਇਧਰੋਂ ਵੀ ਕੱਟ ਲੈਣਾ ਜੀ। ਤੇ ਸੇਮ ਤਰੀਕੇ ਨਾਲ ਆਪਾਂ ਦੂਸਰਾ ਕੱਟ ਲਾਂਗੇ ਜੀ। ਇਹ ਵੇਖੋ, ਇੱਕ ਸਾਈਡ ਕੱਟੀ ਗਈ ਇਹਦੀ, ਤੇ ਸੇਮ ਹੀ ਆਪਾਂ ਦੂਸਰਾ ਕੱਟ ਲਾਂਗੇ ਇਸ ਤਰੀਕੇ ਨਾਲ। ਉੱਪਰ ਆਹ ਫੋਲਡ ਵਾਲਾ ਪਾਸਾ ਉੱਪਰ ਹੀ ਰੱਖਣਾ। ਸੇਮ ਆਪਾਂ ਦੂਸਰਾ ਵੀ ਕੱਟ ਦਾਂਗੇ ਇਸੇ ਤਰੀਕੇ ਨਾਲ।
ਬਹੁਤ ਹੀ ਸੋਹਣੇ ਬੂਟ ਬਣ ਕੇ ਤਿਆਰ ਹੋਣਗੇ ਜੀ। ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਣੀ। ਤੇ ਹੁਣ ਆਪਾਂ ਦੋਨੋਂ ਸਾਈਡ ਕੱਟ ਲਏ ਜੀ। ਤੇ ਹੁਣ ਆਪਾਂ ਇੱਧਰ ਬਾਹਰਲੀ ਸਾਈਡ ਸਿੱਧਾ ਪਾਸਾ, ਤੇ ਇਸ ਤਰੀਕੇ ਨਾਲ ਜੀ ਆਪਾਂ ਇਲਾਸਟਿਕ ਰੱਖ ਲਈ। ਤੇ ਆਪਾਂ ਇਹਨੂੰ ਜ਼ਿਆਦਾ ਫੋਲਡ ਨਹੀਂ ਕਰਾਂਗੇ ਕਿਉਂਕਿ ਇਹ ਫੋਲਡ ਹੋਇਆ ਵਿਆ ਹੀ ਉੱਪਰਲੀ ਸਾਈਡ ਇਸ ਤਰੀਕੇ ਨਾਲ। ਤੇ ਇੱਥੋਂ ਆਪਾਂ ਇਲਾਸਟਿਕ ਕੇਰਾਂ ਸਟਿਚ ਕਰ ਲੈਣੀ ਹੈਗੀ, ਜਿਹੜੀ ਇਲਾਸਟਿਕ ਇਹ ਨਿਕਲੇ ਨਾ। ਤੇ ਇਸ ਤਰੀਕੇ ਨਾਲ ਆਪਾਂ ਸਿਲਾਈ ਲਗਾ ਲੈਣੀ ਹੈਗੀ। ਇਹ ਵੇਖੋ, ਇਹ ਆਪਾਂ ਸਾਰੀ ਸਿਲਾਈ ਲਗਾ ਲਈ ਜੀ ਉੱਪਰ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇੱਥੋਂ ਆਪਾਂ ਕਿੰਨੀ ਰੱਖਣੀ ਹੈ। ਥੋੜਾ ਜਿਹਾ ਇੱਥੋਂ ਆਪਾਂ ਨੇ ਇਸ ਤਰੀਕੇ ਨਾਲ ਥੋੜੇ ਜਿਹੇ ਵਲ ਪਾ ਲੈਣੇ ਆਪਾਂ ਨੇ ਖਿੱਚ ਕੇ। ਆਹ ਵੇਖੋ, ਸਾਢੇ ਪੰਜ ਹੋ ਗਈ। ਤੇ ਹੁਣ ਆਪਾਂ ਐਕਸਟਰਾ ਇਲਾਸਟਿਕ ਕੱਟ ਦਾਂਗੇ। ਤੇ ਇੱਥੇ ਵੀ ਆਪਾਂ ਸਿਲਾਈ ਲਗਾ ਦਾਂਗੇ ਪਹਿਲਾਂ, ਫਿਰ ਇਲਾਸਟਿਕ ਕੱਟ ਦਾਂਗੇ ਆਪਾਂ ਸਾਢੇ ਪੰਜ ਤੇ। ਇਸ ਤਰੀਕੇ ਨਾਲ ਇੱਥੋਂ ਵੀ ਇਹਨੂੰ ਇਲਾਸਟਿਕ ਨੂੰ ਬੰਦ ਕਰ ਦੇਣਾ ਤੁਸੀਂ। ਤੇ ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰ ਲਿਆ ਜੀ। ਆਹ ਵੇਖੋ, ਸਿੱਧੀ ਸਾਈਡ ਅੰਦਰਲੀ ਸਾਈਡ ਕਰ ਲੈਣੀ ਹੈ ਇਸ ਤਰੀਕੇ ਨਾਲ। ਤੇ ਇੱਥੋਂ ਆਪਾਂ ਗਲਾਈ ਤੱਕ, ਜਿੱਥੋਂ ਆ ਗਲਾਈ ਪਾਈ ਹੋਈ ਸੀ, ਇੱਥੋਂ ਤੱਕ ਆਪਾਂ ਸਟਿਚ ਕਰਾਂਗੇ। ਇੱਥੋਂ ਇੱਥੋਂ ਤੱਕ ਆਹ ਆਹ ਚੀਜ਼ ਖੁੱਲੀ ਰੱਖਣੀ ਹੈ ਹਜੇ ਆਪਾਂ ਨੇ। ਤੇ ਇੰਨੀ ਸਿਲਾਈ ਲਾਉਣੀ ਆਪਾਂ ਨੇ ਹਜੇ। ਆਪਾਂ ਸਿਲਾਈ ਲਾ ਕੇ ਦਿਖਾਉਣੇ ਤੁਹਾਨੂੰ। ਹੁਣ ਆਪਾਂ ਆਹ ਵਾਲੀ ਸਿਲਾਈ ਵੀ ਲਗਾ ਲੈਣੀ ਹੈ, ਜਿਹੜੀ ਆਪਾਂ ਹੇਠਾਂ ਨਿਸ਼ਾਨੀ ਲਗਾਈ ਹੈ ਇੱਥੋਂ। ਇਹ ਵੇਖੋ, ਇਹ ਆਪਾਂ ਨੇ ਸਿਲਾਈ ਲਗਾ ਲਈ। ਤੇ ਹੁਣ ਆਪਾਂ ਜਿਹੜਾ ਇਹ ਵਾਲਾ ਇਹਨੂੰ ਐ ਫੋਲਡ ਕਰ ਲਾਂਗੇ। ਦੁਬਾਰਾ ਦੇਖ ਲਓ ਇੱਕ ਵਾਰ। ਇਧਰੋਂ ਆਪਾਂ ਇਹ ਸਿਲਾਈ ਲਗਾ ਲਈ, ਇਧਰੋਂ ਇਹ ਲਗਾ ਲਈ ਆਪਾਂ ਸਿਲਾਈ ਇੱਥੋਂ ਤੱਕ। ਤੇ ਆ ਜਿਹੜਾ ਮੂੰਹ ਖੁੱਲਾ, ਇਹਨੂੰ ਆਪਾਂ ਵਿਚਾਲੋਂ ਫੜ ਕੇ ਇਸ ਤਰੀਕੇ ਨਾਲ ਐ ਫੋਲਡ ਕਰ ਲਾਂਗੇ ਆਪਾਂ। ਤੇ ਇੱਥੇ ਵੀ ਥੋੜੀ ਜਿਹੀ ਗਲਾਈ ਪਾ ਲੈਣੀ ਹੈ ਤੁਸੀਂ, ਇੱਥੋਂ ਵੀ ਥੋੜਾ ਜਿਹਾ ਦੋਨੇ ਸਾਈਡਾਂ ਤੋਂ ਗੋਲਾਈ ਪਾ ਕੇ ਨਾ। ਜੀ ਹੁਣ ਆਪਾਂ ਤੁਹਾਨੂੰ ਬੂਟ ਖੋਲ ਕੇ ਦਿਖਾਵਾਂਗੇ। ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ।
ਦੇਖੋ, ਇਸ ਤਰੀਕੇ ਨਾਲ ਬਣ ਗਿਆ ਇਹ। ਆਹ ਵੇਖੋ, ਤੇ ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ ਇੱਥੋਂ ਦੀ। ਦੇਖੋ ਕਿੰਨਾ ਵਧੀਆ ਬੂਟ ਬਣ ਕੇ ਤਿਆਰ ਹੋਇਆ ਨਿੱਕੇ ਜਿਹੇ ਕਾਕੇ ਵਾਸਤੇ। ਬਹੁਤ ਵਧੀਆ ਬੂਟ ਬਣ ਕੇ ਤਿਆਰ ਹੁੰਦੇ ਆ ਜੀ ਇਹ। ਦੇਖੋ ਕਿੰਨੇ ਵਧੀਆ ਲੱਗ ਰਹੇ ਆ ਸਾਈਡਾਂ ਤੋਂ ਵੀ। ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦੇ ਆ ਜੀ। ਤੇ ਸੇਮ ਹੀ ਆਪਾਂ ਦੂਸਰਾ ਬੂਟ ਬਣਾ ਲਾਂਗੇ ਇਸੇ ਤਰੀਕੇ ਨਾਲ। ਤੇ ਇਸੇ ਤਰੀਕੇ ਨਾਲ ਹੀ ਆਪਾਂ ਦੂਸਰਾ ਬੂਟ ਬਣਾ ਕੇ ਦਿਖਾਉਂਦੇ ਆ ਜੀ ਤੁਹਾਨੂੰ। ਬਹੁਤ ਵਧੀਆ ਇਹ ਛੋਟੇ ਕਾਕਿਆਂ ਦੇ ਘਰ 'ਚ ਹੀ ਆਪਾਂ ਆਪਦੀ ਪਸੰਦ ਦੇ ਕਲਰ ਦੇ ਬਣਾ ਸਕਦੇ ਬੂਟ ਆਪਾਂ। ਦੇਖੋ ਕਿੰਨੇ ਵਧੀਆ ਬਣ ਗਏ ਇਹ। ਤੇ ਆਪਾਂ ਤੁਹਾਨੂੰ ਪਾ ਕੇ ਵੀ ਦਿਖਾਵਾਂਗੇ ਬੂਟ ਕਾਕੇ ਦੇ ਛੋਟੇ ਜਿਹੇ ਦੇ। ਹਜੇ ਉਹ ਸੁੱਤਾ ਪਿਆ ਗਾ ਇੱਧਰ, ਆਹ ਸੀਗਾ ਮੇਰੇ ਕੋਲ ਹੀ, ਸੋ ਰਿਹਾ ਸੀਗਾ ਇਹ, ਤੇ ਮੈਂ ਕੋਲੇ ਬਹਿ ਕੇ ਬੂਟ ਸਿਉਂ ਰਹੀ ਹਾਂ। ਤੇ ਇਹਦੇ ਆਪਾਂ ਬੂਟ ਬਣਾਵਾਂਗੇ। ਦੂਸਰਾ ਵੀ ਆਪਾਂ ਇਸੇ ਤਰੀਕੇ ਨਾਲ ਤੁਹਾਨੂੰ ਸਿਉਂ ਕੇ ਦਿਖਾਵਾਂਗੇ ਜੀ। ਆਪਾਂ ਉਸੇ ਤਰ੍ਹਾਂ ਹੀ ਬਣਾ ਕੇ ਰੈਡੀ ਕਰ ਲਿਆ ਜਿਵੇਂ ਪਹਿਲਾ ਬੂਟ ਦੱਸਿਆ ਤੁਹਾਨੂੰ ਆਪਾਂ ਨੇ। ਤੇ ਬਹੁਤ ਵਧੀਆ ਤਰੀਕਾ ਜੀ ਇਹ ਬੂਟ ਬਣਾਉਣ ਦਾ ਛੋਟੇ ਬੱਚੇ ਲਈ। ਤੇ ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾਓ ਜੀ ਬੂਟ। ਤੇ ਵੀਡੀਓ ਚੰਗੀ ਲੱਗੀ ਤਾਂ ਜੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ।